ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਨਗਰੀ Amritsar ਦੇ ਵਿੱਚ ਸੁਰੱਖਿਆ ਏਜੰਸੀਆਂ ਚੌਕਸ ਹੋ ਚੁੱਕੀਆਂ ਨੇ। ਅੱਧੀ ਰਾਤ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਮਾਂਡੋ Amritsar ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਰਿਸਰ ਦੇ ਅੰਦਰ ਜਿਹੜੀ ਆ ਪੂਰੀ ਸੁਰੱਖਿਆ ਕੀਤੀ ਗਈ ਹੈ। ਤਾਂ ਦੱਸਦੇ ਕਿ ਮੌਕ ਡਰਿਲ ਕੀਤੀ ਜਾ ਰਹੀ ਹੈ। ਬੀਤੀ ਦੇਰ ਰਾਤ ਦੁਰਗਿਆਣਾ ਮੰਦਿਰ ਦੇ ਬਾਹਰ ਵੀ ਮੌਕ ਡਰਿਲ ਕੀਤੀ ਗਈ ਸੀ। ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਵੀ ਅੱਜ ਐਨ ਐਸ ਜੀ ਦੀ ਟੀਮਾਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਮੌਕ ਡਰਿਲ ਕੀਤੀ ਗਈ। ਉਹਨਾਂ ਦੇ ਵੱਲੋਂ ਪਹਿਲਾਂ ਬਲਾਸਟ ਜਿਹੜਾ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਰੱਖਿਆ ਦੇ ਇੰਤਜ਼ਾਮ ਦੀ ਜਿਹੜੀ ਆ ਜਾਂਚ ਕੀਤੀ ਗਈ। ਪੁਲਿਸ ਦੇ ਵੱਲੋਂ ਫਿਲਹਾਲ ਇਸ ਨੂੰ ਮੌਕ ਡਰਿਲ ਕਿਹਾ ਜਾ ਰਿਹਾ, ਪਰ ਇਹ ਪੂਰਾ ਆਪਰੇਸ਼ਨ ਪੁਲਿਸ ਅਤੇ ਐਨਐਸਜੀ ਦੇ ਵੱਲੋਂ ਖੁਫੀਆ ਰੱਖਿਆ ਗਿਆ। ਸੂਤਰਾਂ ਦੇ ਮੁਤਾਬਿਕ ਇਹ ਮੌਕ ਡਰਿਲ ਸੰਭਾਵਿਤ ਆਤੰਕੀ ਹਮਲੇ ਜਾਂ ਆਪਾਤਕਾਲੀਨ ਸਥਿਤੀ ਨੂੰ ਨਜਿੱਠਣ ਦੇ ਲਈ ਤਿਆਰੀਆਂ ਦਾ ਜਾਇਜ਼ਾ ਲੈਣਾ ਹੈ। ਹਮਲੇ ਨੂੰ ਵੇਖਦੇ ਹੋਏ ਗੁਰੂ ਨਗਰੀ Amritsar ਸੰਵੇਦਨਸ਼ੀਲ ਸ਼ਹਿਰ ਮੰਨਿਆ ਜਾਂਦਾ ਹੈ, ਤਾਂ ਪੂਰੀ ਤਰ੍ਹਾਂ ਸੁਰੱਖਿਆ ਦੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਨਗਰੀ Amritsar ਦੇ ਵਿੱਚ ਸੁਰੱਖਿਆ ਏਜੰਸੀਆਂ ਚੌਕਸ ਹੋ ਚੁੱਕੀਆਂ ਨੇ। ਅੱਧੀ ਰਾਤ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਮਾਂਡੋ Amritsar ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਰਿਸਰ ਦੇ ਅੰਦਰ ਜਿਹੜੀ ਆ ਪੂਰੀ ਸੁਰੱਖਿਆ ਕੀਤੀ ਗਈ ਹੈ। ਤਾਂ ਦੱਸਦੇ ਕਿ ਮੌਕ ਡਰਿਲ ਕੀਤੀ ਜਾ ਰਹੀ ਹੈ। ਬੀਤੀ ਦੇਰ ਰਾਤ ਦੁਰਗਿਆਣਾ ਮੰਦਿਰ ਦੇ ਬਾਹਰ ਵੀ ਮੌਕ ਡਰਿਲ ਕੀਤੀ ਗਈ ਸੀ। ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਵੀ ਅੱਜ ਐਨਐਸਜੀ ਦੀ ਟੀਮਾਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਮੌਕ ਡਰਿਲ ਕੀਤੀ ਗਈ। ਉਹਨਾਂ ਦੇ ਵੱਲੋਂ ਪਹਿਲਾਂ ਬਲਾਸਟ ਜਿਹੜਾ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਰੱਖਿਆ ਦੇ ਇੰਤਜ਼ਾਮ ਦੀ ਜਿਹੜੀ ਆ ਜਾਂਚ ਕੀਤੀ ਗਈ। ਪੁਲਿਸ ਦੇ ਵੱਲੋਂ ਫਿਲਹਾਲ ਇਸ ਨੂੰ ਮੌਕ ਡਰਿਲ ਕਿਹਾ ਜਾ ਰਿਹਾ, ਪਰ ਇਹ ਪੂਰਾ ਆਪਰੇਸ਼ਨ ਪੁਲਿਸ ਅਤੇ ਐਨਐਸਜੀ ਦੇ ਵੱਲੋਂ ਖੁਫੀਆ ਰੱਖਿਆ ਗਿਆ। ਸੂਤਰਾਂ ਦੇ ਮੁਤਾਬਿਕ ਇਹ ਮੌਕ ਡਰਿਲ ਸੰਭਾਵਿਤ ਆਤੰਕੀ ਹਮਲੇ ਜਾਂ ਆਪਾਤਕਾਲੀਨ ਸਥਿਤੀ ਨੂੰ ਨਜਿੱਠਣ ਦੇ ਲਈ ਤਿਆਰੀਆਂ ਦਾ ਜਾਇਜ਼ਾ ਲੈਣਾ ਹੈ। ਹਮਲੇ ਨੂੰ ਵੇਖਦੇ ਹੋਏ ਗੁਰੂ ਨਗਰੀ Amritsar ਸੰਵੇਦਨਸ਼ੀਲ ਸ਼ਹਿਰ ਮੰਨਿਆ ਜਾਂਦਾ ਹੈ, ਤਾਂ ਪੂਰੀ ਤਰ੍ਹਾਂ ਸੁਰੱਖਿਆ ਦੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਗਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੁਰੂ ਨਗਰੀ Amritsar ਦੇ ਵਿੱਚ ਸੁਰੱਖਿਆ ਏਜੰਸੀਆਂ ਚੌਕਸ ਹੋ ਚੁੱਕੀਆਂ ਨੇ। ਅੱਧੀ ਰਾਤ ਨੈਸ਼ਨਲ ਸਿਕਿਉਰਿਟੀ ਗਾਰਡ ਦੇ ਕਮਾਂਡੋ Amritsar ਪਹੁੰਚੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪਰਿਸਰ ਦੇ ਅੰਦਰ ਜਿਹੜੀ ਆ ਪੂਰੀ ਸੁਰੱਖਿਆ ਕੀਤੀ ਗਈ ਹੈ। ਤਾਂ ਦੱਸਦੇ ਕਿ ਮੌਕ ਡਰਿਲ ਕੀਤੀ ਜਾ ਰਹੀ ਹੈ। ਬੀਤੀ ਦੇਰ ਰਾਤ ਦੁਰਗਿਆਣਾ ਮੰਦਿਰ ਦੇ ਬਾਹਰ ਵੀ ਮੌਕ ਡਰਿਲ ਕੀਤੀ ਗਈ ਸੀ। ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਵੀ ਅੱਜ ਐਨਐਸਜੀ ਦੀ ਟੀਮਾਂ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਮੌਕ ਡਰਿਲ ਕੀਤੀ ਗਈ। ਉਹਨਾਂ ਦੇ ਵੱਲੋਂ ਪਹਿਲਾਂ ਬਲਾਸਟ ਜਿਹੜਾ ਕੀਤਾ ਗਿਆ ਤੇ ਉਸ ਤੋਂ ਬਾਅਦ ਸੁਰੱਖਿਆ ਦੇ ਇੰਤਜ਼ਾਮ ਦੀ ਜਿਹੜੀ ਆ ਜਾਂਚ ਕੀਤੀ ਗਈ। ਪੁਲਿਸ ਦੇ ਵੱਲੋਂ ਫਿਲਹਾਲ ਇਸ ਨੂੰ ਮੌਕ ਡਰਿਲ ਕਿਹਾ ਜਾ ਰਿਹਾ, ਪਰ ਇਹ ਪੂਰਾ ਆਪਰੇਸ਼ਨ ਪੁਲਿਸ ਅਤੇ ਐਨਐਸਜੀ ਦੇ ਵੱਲੋਂ ਖੁਫੀਆ ਰੱਖਿਆ ਗਿਆ। ਸੂਤਰਾਂ ਦੇ ਮੁਤਾਬਿਕ ਇਹ ਮੌਕ ਡਰਿਲ ਸੰਭਾਵਿਤ ਅੰਤ ਕੀ ਹਮਲੇ ਜਾਂ ਆਪਾਤਕਾਲੀਨ ਸਥਿਤੀ ਨੂੰ ਨਜਿੱਠਣ ਦੇ ਲਈ ਤਿਆਰੀਆਂ ਦਾ ਜਾਇਜ਼ਾ ਲੈਣਾ ਹੈ। ਹਮਲੇ ਨੂੰ ਵੇਖਦੇ ਹੋਏ ਗੁਰੂ ਨਗਰੀ ਅੰਮ੍ਰਿਤਸਰ ਸੰਵੇਦਨਸ਼ੀਲ ਸ਼ਹਿਰ ਮੰਨਿਆ ਜਾਂਦਾ ਹੈ, ਤਾਂ ਪੂਰੀ ਤਰ੍ਹਾਂ ਸੁਰੱਖਿਆ ਦੇ ਪੁਖਤਾ ਜਿਹੜੇ ਇੰਤਜ਼ਾਮ ਕੀਤੇ ਗਏ ਨੇ।